ਹਾਂ ਬੇਟਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਅਸੀਂ ਚੁਤਾਲੀ ਨੰਬਰ ਟੈਸਟ ਦਾ ਜਿਹੜਾ ਹੱਲ ਕਰਨਾ ਸ਼ੁਰੂ ਕੀਤਾ ਸੀਗਾ, ਨੌ ਤੱਕ ਸਵਾਲ ਕਰ ਲਏ ਸੀ। ਦਸਵਾਂ ਸਵਾਲ ਆ, ਕਹਿੰਦਾ ਆਇਤਨ ਪਤਾ ਕਰੋ। ਤਾਂ ਬੇਟਾ, ਇਹਦਾ ਆਇਤਨ ਪਤਾ ਕਰਨਾ ਆ। ਆ ਇਹਨੇ ਦਿੱਤੇ ਹੋਏ ਆ ਇੱਕ, ਦੋ, ਤਿੰਨ, ਚਾਰ, ਚਾਰ ਘਣਾਕਾਰ ਡੱਬੇ ਦਿੱਤੇ ਹੋਏ ਆ, ਠੀਕ ਹੈ। ਤਾਂ ਇਹਦੀ ਕੋਈ ਲੰਬਾਈ ਚੌੜਾਈ ਨਹੀਂ ਦਿੱਤੀ, ਤਾਂ ਇਹ ਸਿੱਧਾ ਹੀ ਇੱਕ, ਦੋ, ਤਿੰਨ ਤੇ ਚਾਰ, ਚਾਰ ਘਣ ਹੈਗੇ ਆ। ਚਾ ਇਹਦਾ ਆਇਤਨ ਕਿੰਨਾ ਹੋ ਜੂ? ਚਾਰ ਘਣ ਯੂਨਿਟ। ਮੰਨ ਲਓ ਜੇ ਲੰਬਾਈ, ਚੌੜਾਈ ਤੇ ਉਚਾਈ ਹੁੰਦੀ, ਜੇ ਇਹਦੀ ਮੰਨ ਲਓ ਆ ਸੈਂਟੀਮੀਟਰ ਜੇ ਲਾ ਲਈਏ, ਇਹ ਚਾਰ ਹੋਣੇ ਸੀ, ਇੱਥੇ ਚਾਰ ਆ, ਇੱਕ ਤੇ ਇੱਕ। ਤਾਂ ਘਣ ਦਾ ਆਇਤਨ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਚਾਰ ਗੁਣਾ ਇੱਕ ਗੁਣਾ ਇੱਕ, ਚਾਰ ਘਣ ਯੂਨਿਟ ਹੀ ਸਾਡਾ ਉੱਤਰ ਆ ਜਾਣਾ ਸੀ। ਠੀਕ ਹੈ ਬੇਟਾ, ਤਾਂ ਇਹਨੂੰ ਅਸੀਂ ਟਿਕ ਕਰ ਦਾਂਗੇ। ਅੱਗੇ ਬੇਟਾ ਗਿਆਰਾਂ ਨੰਬਰ ਸਵਾਲ 'ਚ ਕੀ ਕਹਿੰਦਾ? ਆਇਤਨ ਪਤਾ ਕਰੋ। ਇਹਦੇ ਵਿੱਚ ਬੇਟਾ ਲੰਬਾਈ ਚੌੜਾਈ ਤਾਂ ਦਿੱਤੀ ਨਹੀਂ, ਤਾਂ ਅਸੀਂ ਬੇਟਾ ਇੱਥੋਂ ਫਿਰ ਆਹ ਘਣਾਕਾਰ ਡੱਬਿਆਂ ਦੀ ਗਿਣਤੀ ਕਰ ਲਵਾਂਗੇ। ਠੀਕ ਹੈ ਬੇਟਾ, ਇੱਕ, ਦੋ, ਉੱਪਰਲੀ ਲਾਈਨ 'ਚ ਦੇਖਦੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇੱਕ ਆਹ ਲਾਈਨ ਦੇ ਵਿੱਚ ਦਸ ਡੱਬੇ ਆ, ਦੂਜੀ ਤਾਕ ਦੇ ਵਿੱਚ ਵੀ ਦਸ ਹੋਣਗੇ, ਦਸ ਤੇ ਦਸ ਵੀਹ ਤੇ ਦਸ ਤੀਹ, ਤਾਂ ਟੋਟਲ ਕਿੰਨੇ ਬਣ ਗਏ ਬੇਟਾ ਇਹਦਾ ਆਇਤਨ? ਤੀਹ ਘਣ ਯੂਨਿਟ। ਜੇ ਬੇਟਾ ਅਸੀਂ ਇਹਦੇ ਲੰਬਾਈ, ਚੌੜਾਈ ਤੇ ਉਚਾਈ ਵੀ ਲਾ ਲਾਂਗੇ ਤਾਂ ਵੀ ਇੰਨਾ ਹੀ ਉੱਤਰ ਆਊਗਾ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਤੇ ਆਹ ਪੰਜ ਯੂਨਿਟ ਹੋ ਗਏ, ਆਹ ਦੋ ਯੂਨਿਟ, ਪੰਜ ਦੂਣੀ ਦਸ ਤੇ ਆਹ ਉਚਾਈ ਤਿੰਨ ਹੋ ਗਈ, ਦਸ ਤੇ ਤੀਹ। ਵੈਸੇ ਵੀ ਤੀਹ ਆਉਣਾ ਸੀ ਜੇ ਅਸੀਂ ਡੱਬੇ ਗਿਣਦੇ ਹਾਂ, ਡੱਬਿਆਂ ਦੀ ਗਿਣਤੀ ਵੀ ਤੀਹ ਬਣਦੀ ਪਈ ਹੈ। ਤਾਂ ਇਹਦਾ ਉੱਤਰ ਕਿੰਨਾ ਆ ਜਾਊਗਾ? ਤੀਹ ਘਣ ਯੂਨਿਟ। ਠੀਕ ਹੈ ਬੇਟਾ, ਉਦੋਂ ਬਾਅਦ ਦੇ ਵਿੱਚ ਬੇਟਾ ਬਾਰਾਂ ਨੰਬਰ ਸਵਾਲ ਦੇ ਵਿੱਚ ਫੇਰ ਉਸੇ ਤਰ੍ਹਾਂ ਦੇ ਬਾਕਸ ਦਿੱਤੇ ਹੋਏ ਆ, ਆਇਤਨ ਪਤਾ ਕਰਨਾ। ਤਾਂ ਬੇਟਾ ਕਿਉਂਕਿ ਲੰਬਾਈ, ਚੌੜਾਈ, ਉਚਾਈ ਨਹੀਂ ਦਿੱਤੀ ਹੋਈ, ਅਸੀਂ ਸਿਰਫ ਆ ਡੱਬਿਆਂ ਦੀ ਗਿਣਤੀ ਕਰ ਲੈਂਦੇ ਆ। ਇਸ ਠੋਸ ਆਕ੍ਰਿਤੀ 'ਚ ਡੱਬੇ ਕਿੰਨੇ? ਅਸੀਂ ਇੱਕ ਉੱਪਰਲੀ ਲੇਅਰ 'ਚ ਡੱਬੇ ਗਿਣਦੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਡੱਬੇ ਇੱਕ ਲਾਈਨ ਦੇ ਵਿੱਚ ਆ। ਟੋਟਲ ਕਿੰਨੀਆਂ ਲਾਈਨਾਂ ਆ? ਨੌ ਤੇ ਨੌ ਅਠਾਰਾਂ, ਨੌ ਤੇ ਸਤਾਈ ਤੇ ਨੌ ਚੌਕਾ ਛੱਤੀ, ਚਾਰ ਲਾਈਨਾਂ ਚਾਰ ਬਣ ਗਈਆਂ ਨਾ, ਚਾਰ ਜਿਹੜੇ ਆ ਪੌੜੀਆਂ ਬਣਦੀਆਂ ਪਈਆਂ ਇੱਕ ਤਰ੍ਹਾਂ ਦੀਆਂ। ਤਾਂ ਚਾਰ ਨਾਇਆ ਛੱਤੀ, ਨੌ ਇਹਦੇ 'ਚ, ਨੌ ਇਹਦੇ 'ਚ, ਨੌ ਹੀ ਇਹਦੇ 'ਚ, ਨੌ ਹੀ ਘਣ ਇਹਦੇ 'ਚ, ਤਾਂ ਛੱਤੀ ਘਣ ਯੂਨਿਟ ਹੈ ਜਿਹੜਾ ਉੱਤਰ ਆਊਗਾ। ਠੀਕ ਹੈ ਬੇਟਾ, ਤਾਂ ਚਾਰ ਨੰਬਰ ਤੇ ਛੱਤੀ ਘਣ, ਸੌਰੀ, ਚਾਰ ਨੰਬਰ ਤੇ ਛੱਤੀ ਘਣ ਯੂਨਿਟ ਆ ਗਿਆ ਉੱਤਰ। ਅੱਗੇ ਬੇਟਾ ਤੇਰਾਂ ਨੰਬਰ ਸਵਾਲ ਆ ਗਿਆ, ਕਹਿੰਦਾ ਘਣ ਦੇ ਆਇਤਨ ਦਾ ਸੂਤਰ ਹੈ ਲੰਬਾਈ, ਚੌੜਾਈ ਤੇ ਉਚਾਈ ਦੀ ਗੁਣਾ। ਘਣ ਦਾ ਆਇਤਨ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਠੀਕ ਹੈ ਬੇਟਾ, ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਚੌਦਾਂ ਨੰਬਰ ਸਵਾਲ, ਘਣ ਦੀ ਇੱਕ ਭੁਜਾ ਛੇ ਸੈਂਟੀਮੀਟਰ ਹੈ, ਇਸ ਦਾ ਆਇਤਨ ਕਿੰਨਾ ਹੋਵੇਗਾ? ਤਾਂ ਬੇਟਾ ਘਣ ਦਾ ਆਇਤਨ ਕੀ ਹੁੰਦਾ? ਭੁਜਾ ਗੁਣਾ ਭੁਜਾ ਗੁਣਾ ਭੁਜਾ, ਛੇ ਗੁਣਾ ਛੇ ਗੁਣਾ ਛੇ, ਛੀਕਮ ਛੀਕਮ ਛੱਤੀ, ਛੱਤੀ ਛੀਕਾ ਦੋ ਸੌ ਸੋਲਾਂ, ਦੋ ਸੌ ਸੋਲਾਂ ਵਰਗ ਸੈਂਟੀਮੀਟਰ ਆਊਗਾ ਕਿ ਘਣ ਸੈਂਟੀਮੀਟਰ? ਬੇਟਾ ਘਣ ਸੈਂਟੀਮੀਟਰ ਆਊਗਾ, ਕਿਉਂਕਿ ਆਇਤਨ ਦੀ ਇਕਾਈ ਆਇਤਨ ਦਾ ਉੱਤਰ ਘਣਾਂ ਦੇ ਵਿੱਚ ਹੁੰਦਾ ਆ। ਠੀਕ ਹੈ ਬੇਟਾ, ਕਿਉਂਕਿ ਇੱਥੇ ਸੈਂਟੀਮੀਟਰ ਹੈ ਤਾਂ ਆਇਤਨ ਘਣ ਸੈਂਟੀਮੀਟਰਾਂ 'ਚ ਦੋ ਸੌ ਸੋਲਾਂ ਆਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਦਰਾਂ, ਕਹਿੰਦਾ ਘਣਾਵ ਦੀਆਂ ਭੁਜਾਵਾਂ ਚਾਰ ਸੈਂਟੀਮੀਟਰ, ਪੰਜ ਸੈਂਟੀਮੀਟਰ ਤੇ ਛੇ ਸੈਂਟੀਮੀਟਰ ਹਨ, ਇਸ ਦਾ ਆਇਤਨ ਪਤਾ ਕਰੋ। ਤਾਂ ਘਣਾਵ ਦਾ ਆਇਤਨ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਚਾਰ ਪੰਜ ਵੀਹ, ਠੀਕ ਹੈ, ਇੱਕ ਸੌ ਵੀਹ, ਇੱਕ ਸੌ ਵੀਹ ਕੀ ਆਊਗਾ? ਵਰਗ ਸੈਂਟੀਮੀਟਰ? ਨਹੀਂ ਬੇਟਾ, ਘਣ ਸੈਂਟੀਮੀਟਰ ਹੁੰਦਾ, ਜਿਹੜਾ ਆਇਤਨ ਹਮੇਸ਼ਾ ਹੀ ਘਣ ਯੂਨਿਟਾਂ ਦੇ ਵਿੱਚ ਉੱਤਰ ਹੁੰਦਾ ਹੈ, ਇਸ ਕਰਕੇ ਇੱਕ ਸੌ ਵੀਹ ਵਰਗ ਸੈਂਟੀਮੀਟਰ ਨਹੀਂ ਆਊਗਾ। ਛੱਤੀ ਘਣ ਸੈਂਟੀਮੀਟਰ ਵੀ ਨਹੀਂ ਬਣਦਾ, ਇੱਕ ਸੌ ਵੀਹ ਘਣ ਸੈਂਟੀਮੀਟਰ ਬਣਦਾ ਜਦੋਂ ਅਸੀਂ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਕਰਦੇ ਹਾਂ। ਤਾਂ ਆਹ ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਬੇਟਾ ਆ ਗਏ ਸਵਾਲ ਨੰਬਰ ਸੋਲਾਂ ਦੇ ਉੱਤੇ, ਕਹਿੰਦਾ ਚਾਕਾਂ ਦਾ ਇੱਕ ਡੱਬਾ ਅੱਠ ਸੈਂਟੀਮੀਟਰ ਲੰਬਾ, ਛੇ ਸੈਂਟੀਮੀਟਰ ਚੌੜਾ ਤੇ ਦਸ ਸੈਂਟੀਮੀਟਰ ਉੱਚਾ ਹੈ, ਇਸ ਦਾ ਆਇਤਨ ਕਿੰਨਾ ਹੋਵੇਗਾ? ਤਾਂ ਆਇਤਨ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਅੱਠ ਛੇ ਅਠਤਾਲੀ, ਅਠਤਾਲੀ ਦਾਇਆ ਚਾਰ ਸੌ ਅੱਸੀ। ਜਦੋਂ ਤੁਸੀਂ ਗੁਣਾ ਕਰੋਗੇ ਚਾਰ ਸੌ ਅੱਸੀ ਆ ਜਾਊਗਾ। ਤਾਂ ਕੀ ਹੈ ਚਾਰ ਸੌ ਅੱਸੀ ਵਰਗ ਸੈਂਟੀਮੀਟਰ? ਨਹੀਂ ਬੇਟਾ, ਆਇਤਨ ਹਮੇਸ਼ਾ ਹੀ ਘਣ ਯੂਨਿਟਾਂ ਦੇ ਵਿੱਚ ਹੁੰਦਾ, ਚਾਰ ਸੌ ਅੱਸੀ ਘਣ ਸੈਂਟੀਮੀਟਰ ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ, ਕਹਿੰਦਾ ਪਿਆ ਗੱਤੇ ਦੀ ਇੱਕ ਪੇਟੀ ਜਿਸ ਦੀ ਲੰਬਾਈ ਪੰਜਾਹ ਸੈਂਟੀਮੀਟਰ, ਚੌੜਾਈ ਚਾਲੀ ਸੈਂਟੀਮੀਟਰ ਤੇ ਉਚਾਈ ਚੌਵੀ ਸੈਂਟੀਮੀਟਰ ਹੈ, ਇਸ ਦਾ ਆਇਤਨ ਪਤਾ ਕਰੋ। ਤਾਂ ਬੇਟਾ ਜਦੋਂ ਆਇਤਨ ਕਰਨਾ ਅਸੀਂ ਫਿਰ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਕਰ ਦੇਣਾ। ਤਾਂ ਪੰਜਾਹ ਨੂੰ ਜਦੋਂ ਚਾਲੀ ਨਾਲ ਗੁਣਾ ਕਰਦੇ ਹਾਂ ਇਹ ਦੋ ਹਜ਼ਾਰ ਆ ਜਾਂਦਾ, ਦੋ ਹਜ਼ਾਰ ਨੂੰ ਚੌਵੀ ਨਾਲ ਗੁਣਾ ਕਰਾਂਗੇ ਤਾਂ ਅਠਤਾਲੀ ਹਜ਼ਾਰ ਘਣ ਸੈਂਟੀਮੀਟਰ ਉੱਤਰ ਆ ਜਾਣਾ। ਠੀਕ ਹੈ, ਇਹ ਗੁਣਾ ਤੁਸੀਂ ਕਰਕੇ ਦੇਖ ਲੈਣੀ, ਸਿੰਪਲ ਫਾਰਮੂਲਾ ਲੱਗਣਾ ਸੀ, ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਰਾਂ, ਕਹਿੰਦਾ ਇੱਕ ਘਣਾਵ ਦਾ ਆਇਤਨ ਪਤਾ ਕਰੋ ਜਿਸ ਦੀ ਲੰਬਾਈ ਛੇ ਸੈਂਟੀਮੀਟਰ, ਚੌੜਾਈ ਚਾਰ ਸੈਂਟੀਮੀਟਰ ਤੇ ਉਚਾਈ ਦੋ ਸੈਂਟੀਮੀਟਰ ਹੈ। ਸਿੰਪਲ ਬੇਟਾ, ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਛੇ ਚੌਕਾ ਚੌਵੀ ਦੂਣਾ ਅਠਤਾਲੀ, ਅਠਤਾਲੀ ਸੈਂ ਘਣ ਸੈਂਟੀਮੀਟਰ। ਤਾਂ ਆ ਬੇਟਾ ਚੌਥਾ ਡੀ ਪਾਰਟ ਇਹਦਾ ਉੱਤਰ ਆ ਜਾਊਗਾ ਅਠਤਾਲੀ ਘਣ ਸੈਂਟੀਮੀਟਰ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉੱਨੀ, ਕਹਿੰਦਾ ਆਇਤਨ ਦੀ ਮੂਲ ਇਕਾਈ ਕਿਹੜੀ ਨਹੀਂ ਹੈ? ਘਣ ਸੈਂਟੀਮੀਟਰਾਂ 'ਚ ਵੀ ਹੁੰਦਾ, ਘਣ ਮਿਲੀਮੀਟਰਾਂ 'ਚ ਵੀ ਹੁੰਦਾ, ਘਣ ਮੀਟਰਾਂ 'ਚ ਵੀ ਹੁੰਦਾ, ਪਰ ਆਇਤਨ ਵਰਗ ਮੀਟਰਾਂ ਦੇ ਵਿੱਚ ਨਹੀਂ ਹੁੰਦਾ। ਵਰਗ ਮੀਟਰ ਤਾਂ ਖੇਤਰਫਲ ਦੀ ਇਕਾਈ ਹੈ, ਇਸ ਕਰਕੇ ਬੀ ਵਨ ਨੂੰ ਅਸੀਂ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਤਾਂ ਆਖਰੀ ਸਵਾਲ ਇਸ ਟੈਸਟ ਦਾ ਕਹਿੰਦਾ, ਜਿਸ ਘਣਾਵ ਦੇ ਸਾਰੇ ਕਿਨਾਰੇ ਬਰਾਬਰ ਹੋਣ ਉਸ ਨੂੰ ਕਿਹਾ ਜਾਂਦਾ ਹੈ। ਜਦੋਂ ਬੇਟਾ ਸਾਰੇ ਕਿਨਾਰੇ, ਮਤਲਬ ਸਾਰੀਆਂ ਸਾਈਡਾਂ ਹੀ ਬਰਾਬਰ ਹੋ ਗਈਆਂ, ਆਹ ਕਿਨਾਰੇ ਜਿੱਥੇ ਦੋ ਸਾਈਡਾਂ ਆਪਸ 'ਚ ਰਲਦੀਆਂ, ਜੇ ਸਾਰੇ ਕਿਨਾਰਿਆਂ ਮਿਣਤੀ 'ਚ ਬਰਾਬਰ ਹੋ ਗਏ ਤਾਂ ਬੇਟਾ ਉਹਨੂੰ ਅਸੀਂ ਘਣ ਕਵਾਂਗੇ, ਕਿਉਂਕਿ ਉਹਨਾਂ ਦੀ ਲੰਬਾਈ ਇੱਕ ਸਮਾਨ ਹੋ ਗਈ। ਇਸ ਕਰਕੇ ਬੀ ਵਨ ਨੂੰ ਰਾਈਟ ਆਨਸਰ ਲਾ ਦੇਵਾਂਗੇ। ਸੋ ਬੇਟਾ ਇਹ ਸੀ ਇਹਦਾ ਸਵਾਲ ਨੰਬਰ ਵੀਹ। ਇਹਦੇ ਨਾਲ ਹੀ ਇਹ ਸਾਰਾ ਟੈਸਟ ਹੈ ਜਿਹੜਾ ਕੰਪਲੀਟ ਹੋ ਗਿਆ। ਤੁਸੀਂ ਇਹਨੂੰ ਧਿਆਨ ਨਾਲ ਕਰ ਲੈਣਾ ਹੈ ਤੇ ਦੁਬਾਰਾ ਕਰਕੇ ਪੂਰੇ ਵੀਹ ਬਟਾ ਵੀਹ ਨੰਬਰ ਲੈ ਲਓ ਇਹਦੇ ਵਿੱਚੋਂ, ਬੇਟਾ ਤੁਹਾਨੂੰ ਪਤਾ ਲੱਗ ਜਾਵੇ ਕੱਲੀ ਕੱਲੀ ਗੱਲ ਦਾ। ਸੋ ਬੇਟਾ ਇਹਦੇ ਨਾਲ ਹੀ ਇਹ ਟੈਸਟ ਕੰਪਲੀਟ ਹੋ ਗਿਆ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।